ਜੈਂਟਾਮਾਈਸਿਨ ਤੇ
ਮਸਲ 'ਚ ਇਹ ਖਾਰਸ਼ ਲਈ ਹੈ।
ਖਾਰਸ਼ ਲਈ ਹੈ ਇਹ।
ਬਾਜ਼ਾਰ 'ਚ ਇਹ ਘੱਟੋ ਘੱਟ 45 ਰੁਪਏ ਦੀ ਹੈ।
ਠੀਕ ਹੈ, ਆਪਣੇ ਕੋਲੇ?
ਆਪਣੇ ਕੋਲ 13 ਰੁਪਏ ਦੀ।
ਬਸ ਇਹ।
ਪੈਸਿਆਂ ਦਾ ਬੜਾ ਫਾਇਦਾ ਹੈ। ਇਹ 200 ਰੁਪਏ ਦਾ ਪੱਤਾ ਹੈ ਬਾਹਰ। ਇੱਥੇ 8 ਰੁਪਈਆਂ ਦਾ ਹੈ।
ਭਾਰਤੀ ਜਨ ਸੋਧਿਆ, ਜਿਹੜਾ ਕਿ ਮੈਡੀਕਲ ਕਹਿ ਲਓ ਇੱਕ ਤਰ੍ਹਾਂ ਦਾ ਦਵਾਈਆਂ ਦਾ ਕੇਂਦਰ ਆ, ਹਰ ਇੱਕ ਸ਼ਹਿਰ ਦੇ ਵਿੱਚ ਖੁੱਲ ਚੁੱਕਿਆ ਹੁਣ ਲਗਭਗ ਇਹ। ਤੇ ਸਰਕਾਰ ਦੀਆਂ ਆਪਦੀਆਂ ਸਟੈਂਪਾਂ ਨੇ, ਕੋਈ ਕੰਪਨੀ ਦਾ ਨਹੀਂ ਇਹਦੇ ਉੱਤੇ। ਸਾਲਟ ਸੇਮ ਹੁੰਦੇ ਨੇ, ਜਿਵੇਂ ਆਪਾਂ ਕਹਿ ਦਈਏ ਕਿ ਖੰਡ ਦੇ ਵਿੱਚ ਮਿੱਠਾ ਸੇਮ ਆ, ਉਹ ਕਿਹੜੀ ਵੀ ਕੰਪਨੀ ਪੈਕ ਕਰ ਸਕਦੀ ਆ। ਖੰਡ ਵਿੱਚੋਂ ਸੇਮ ਹੁੰਦੀ ਆ, ਉਵੇਂ ਜਿਵੇਂ ਉਹ ਕੰਮ ਹੈਗਾ। ਤੇ ਇਹਦੇ 'ਚ ਲਗਭਗ ਮੈਂ ਤੁਹਾਨੂੰ ਦਿਖਾ ਦਿੰਦਾ ਅੰਦਰ ਜਾ ਕੇ, ਆਹ ਪੈਕਿੰਗ ਆ ਹਰੀ ਜੀ, ਨੀਲੀ ਜੀ। ਇਹਦੇ ਨਾਲ ਲੱਖਾਂ ਹੀ ਮਰੀਜ਼ ਨੇ ਆਪਦੇ ਪੈਸੇ ਬਚਾ ਚੁੱਕੇ ਆ। ਤੇ ਤੁਹਾਡਾ ਫਾਇਦਾ ਕਿੰਨਾ ਹੋਊਗਾ? ਘੱਟੋ ਘੱਟ ਜਿਹੜੀ 200 ਦੀ ਆ, ਨਾ ਵਾਲਾ ਨਾ ਵਾਲਾ ਕਰਦਾ, ਇਹ ਨਹੀਂ ਪਤਾ ਉਹ 20 ਰੁਪਈਆਂ ਦੀ ਮਿਲ ਜੇ, ਕਿਉਂਕਿ ਉਹ ਸਾਲਟ ਦੀ ਕੀਮਤ ਹੁੰਦੀ ਆ, ਕੰਪਨੀਆਂ ਦੇ ਖਰਚੇ ਹੁੰਦੇ ਨੇ, ਉਹਦੀ ਕੀਮਤ ਹੁੰਦੀ ਆ। ਸਾਲਟ ਦੇ ਜਿੰਨਾ ਕੁ ਖਰਚਾ ਸਰਕਾਰ ਨੇ ਉਨੇ ਕੁ ਖਰਚੇ 'ਚ ਹੀ ਇਹਨਾਂ ਨੂੰ ਦੇ ਰੱਖਿਆ ਹੈਗਾ। ਤੇ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਜੀ?
ਬਹੁਤ ਵਧੀਆ ਜੀ।
ਤੇ ਬਹੁਤ ਸਾਰੇ ਆਪਣੇ ਜਿਹੜੇ, ਪਹਿਲੀ ਗੱਲ ਤਾਂ ਕਿਸੇ ਨੂੰ ਲੋੜ ਨਾ ਪਵੇ ਦਵਾਈ ਦੀ, ਹਨਾ, ਪਰਮਾਤਮਾ ਨਾ ਕਰੇ, ਪਰ ਫਿਰ ਵੀ ਲੋੜ ਪੈਂਦੀ ਆ ਤਾਂ ਇਹ ਚ ਲੁੱਟਾਂ ਖਸੁੱਟਾਂ ਬਹੁਤ ਹੁੰਦੀਆਂ ਕੰਪਨੀ ਵੱਲੋਂ, ਹਨਾ, ਖਰਚੇ ਪੈਂਦੇ ਆ ਉਹਨਾਂ ਨੂੰ, ਚਾਹੇ ਕੁਛ ਮਰਜ਼ੀ ਲਾ ਲਓ।
ਹਾਂਜੀ।
ਤੇ ਇਹ ਸਰਕਾਰ ਵੱਲੋਂ ਖੁੱਲ੍ਹਦੇ ਆ, ਇਹਦੇ ਬਾਰੇ ਮਾੜੀ ਜਾਣਕਾਰੀ ਦਿਓ ਜੀ।
ਆ ਜਿਵੇਂ ਆਪਣੀ ਸੈਵਲੋਨ ਆਉਂਦੀ ਹੈ ਜੀ।
ਸੈਵਲੋਨ, ਠੀਕ ਹੈ ਜੀ।
ਇਹ ਘੱਟੋ ਘੱਟ ਵੀ 45-50 ਰੁਪਏ ਦੀ ਹੈ ਜੀ।
ਠੀਕ ਹੈ ਜੀ, ਜਿਹੜੀ ਆਮ ਕੰਪਨੀਆਂ ਦੀਆਂ ਨੇ।
ਸੇਮ ਸਾਲਟ ਆ।
Same salt.
ਇਹ 12 ਰੁਪਏ ਦਾ ਸਿਰਫ।
ਅੱਛਾ, ਇਹ 12 ਰੁਪਏ ਦਾ ਆਪਣੇ ਕੋਲੇ। ਅੱਛਾ ਜੀ।
ਤੇ ਮਾਯੋਲ।
ਠੀਕ ਹੈ ਜੀ।
ਥਾਇਰਾਇਡ ਦੀ ਮੈਡੀਸਨ ਹੈ।
ਅੱਛਾ, ਥਾਇਰਾਇਡ ਦੀ ਹੈ ਇਹ, ਮਾੜਾ ਜਿਹਾ ਨੇੜੇ ਕਰਕੇ ਦਿਖਾ ਦਾਂ ਮੈਂ।
ਜਿਹੜੀ ਬ੍ਰਾਂਡ 'ਚ ਆਉਂਦੀ ਹੈ ਜੀ, ਉਹ ਤਾਂ ਹੈਗੀ 500 ਰੁਪਏ ਦੀ।
ਠੀਕ ਹੈ ਜੀ।
ਇਹ 77 ਰੁਪਏ ਦੀ ਹੈ ਜੀ।
ਕਿੰਨੇ ਰੁਪਏ ਦੀ?
77।
77 ਰੁਪਏ ਦੀ।
ਹਾਂ, ਡਬਲ ਹਾਂਜੀ।
77 ਦੀ। ਤੇ ਜਿਹੜੀ ਇਹ ਬ੍ਰਾਂਡ ਦੇ ਵਿੱਚ ਸੇਮ ਸਾਲਟ ਹੁੰਦਾ ਜੀ?
Same same.
ਅੱਛਾ, ਬਹੁਤ ਮਰੀਜ਼ ਹੈਗੇ ਜਿਹੜੇ ਆਪਣੀ ਪਹਿਲਾਂ ਵੀਡੀਓ ਪਾਈ ਸੀ, ਫਾਇਦਾ ਹੋਇਆ ਹਨਾ?
ਹਾਂਜੀ, ਹਾਂਜੀ।
ਤੇ ਵੀਰ ਬਣ ਕੇ ਸ਼ੇਅਰ ਕਰ ਦਿਓ ਉਹਨਾਂ ਨੂੰ ਜਿਨ੍ਹਾਂ ਤੱਕ ਪਹੁੰਚ ਜੇ ਹਨਾ, ਲੋੜਵੰਦਾਂ ਤੱਕ।
ਮੋਂਟੇਲੂਕਾਸਟ ਤੇ ਲੈਵੋਸਿਟਰੀਜ਼ਿਨ ਹੈ।
ਠੀਕ ਹੈ, ਇਹ ਕਾਹਦੇ ਵਾਸਤੇ ਹੁੰਦੀ ਹੈ ਜੀ?
ਇਹ ਛਾਤੀ ਦੀ ਐਲਰਜੀ, ਜ਼ੁਕਾਮ ਵਗੈਰਾ ਇਸ ਤਰ੍ਹਾਂ ਦੇ ਲਈ ਹੁੰਦੀ ਹੈ।
ਅੱਛਾ, ਇਸ ਤਰ੍ਹਾਂ ਹੁੰਦੀ ਹੈ ਇਹ।
ਤੇ ਆਪਣੇ ਤਾਂ 20 ਰੁਪਏ ਦੀ ਹੈ ਜੀ।
ਅੱਛਾ ਜੀ।
ਜਿਹੜੀ ਬ੍ਰਾਂਡਡ ਆਉਂਦੀ ਹੈ 250, 275, 150, ਇਸ ਤਰ੍ਹਾਂ ਹੁੰਦੀ ਹੈ।
ਆਹ ਹਾਲ ਨੇ ਬਈ। ਇਹ ਸਰਕਾਰ ਰੇਟ ਟੂ ਰੇਟ ਜਿੰਨੇ ਦੀ ਬਣਦੀ ਆ, ਕੋਈ ਖਰਚਾ ਨਹੀਂ ਪਾਉਂਦੀ ਸਰਕਾਰ, ਕੋਈ ਇਹਦੀ ਐਡ ਨਹੀਂ ਕਰਦੀ। ਤੇ ਆਹ ਦੇਖ ਲਓ, ਇਹ ਸਿਰਫ ਹੀ 20 ਰੁਪਏ ਦੀ ਆ ਤੇ ਸੇਮ ਸਾਲਟ। ਵੀਰੇ ਸਿਆਣੇ ਹੋ ਜਾਓ, ਕਈ ਵਾਰੀ ਲੋਕ ਕਹਿੰਦੇ ਜੀ ਆਹ ਕੰਪਨੀ ਵਰਤੋ, ਕੰਪਨੀ ਨਾਲ ਮਤਲਬ ਨਹੀਂ ਹੁੰਦਾ, ਵਿੱਚ ਕੀ ਚੀਜ਼ ਹੈਗੀ ਉਹ ਚੈੱਕ ਕਰਿਆ ਕਰੋ। ਆਹ ਸਾਲਟ ਆ ਤੇ ਇਹ ਐਲਰਜੀ ਵਾਸਤੇ ਬਈ, ਛਾਤੀ ਦੀ ਐਲਰਜੀ ਵਾਸਤੇ।
ਐਲਰਜੀ ਲਈ, ਜ਼ੁਕਾਮ ਲਈ।
ਲੈ ਬਾਈ, ਤੁਸੀਂ ਨਾ ਬੈਠੇ ਬੈਠੇ ਨਾ, ਨਹੀਂ ਤਾਂ ਬਾਈ ਦੁਕਾਨ ਕਰ ਰਹੇ ਨੇ, ਫਾਇਦਾ ਕਰ ਰਹੇ ਆ ਲੱਖਾਂ ਮਰੀਜ਼ਾਂ ਦਾ ਤੇ ਲੱਖਾਂ ਰੁਪਈਆਂ ਦਾ, ਹਨਾ?
ਆਹ ਆਪਣਾ ਹੁਣ ਤ੍ਰਿਫਲਾ ਆਇਆ ਜੀ।
ਤ੍ਰਿਫਲਾ, ਠੀਕ ਹੈ ਜੀ, ਜਿਵੇਂ ਆਮ ਹੀ 50 ਗੋਲੀਆਂ ਤ੍ਰਿਫਲੇ ਦੀਆਂ।
50 ਗੋਲੀਆਂ ਜੀ।
ਠੀਕ ਆ।
ਸਿਰਫ 30 ਰੁਪਏ ਦੀਆਂ ਜੀ।
ਸਿਰਫ ਹੀ ਜੀ। ਤੇ ਜੇ ਆਮ ਕਿਸੇ ਚ ਲਈਏ ਤਾਂ ਘੱਟੋ ਘੱਟ 300-400 ਰੁਪਏ ਦੀ ਆਈਟਮ ਹੋਊ।
ਆਮ ਤਾਂ ਕਾਫੀ ਮਹਿੰਗੀ ਹੈ ਜੀ।
ਹਾਂ, ਕਾਫੀ ਮਹਿੰਗੀ ਹੈਗੀ।
ਆਹ ਸਲਾਜੀਤ ਕੱਢਿਆ ਜੀ ਆਪਣੇ।
ਅੱਛਾ, ਇਹ ਸ਼ਿਲਾਜੀਤ ਹੈ ਜੀ।
ਐਤਕੀਂ ਕੱਢਿਆ ਇਹਨਾਂ ਨੇ।
ਠੀਕ ਹੈ ਜੀ।
ਆ ਇਹਦੀ ਵੀ ਬਹੁਤ ਜ਼ਿਆਦਾ ਐਡ ਹੋ ਰਹੀ ਆ ਸਿਲਾਜੀਤ, ਸਿਲਾਜੀਤ ਦੇ ਨਾਮ ਤੇ, ਹਨਾ?
ਇਹ 'ਚ 60 ਕੈਪਸੂਲ ਹੈ ਜੀ।
ਠੀਕ ਹੈ ਜੀ, ਸਿਲਾਜੀਤ ਦੇ।
ਹਾਂਜੀ।
ਇਹਨੂੰ ਕੋਈ ਵੀ ਬੰਦਾ ਲੈ ਸਕਦਾ ਜਿਹਨੂੰ ਕਮਜ਼ੋਰੀ ਵਗੈਰਾ?
ਹਾਂਜੀ, ਇਹ ਉਹਦੇ ਆਪਣੇ ਸਾਰੇ 160 ਰੁਪਏ ਦੇ ਆ ਜੀ।
ਸਿਰਫ 160 ਰੁਪਏ ਦੇ 60 ਕੈਪਸੂਲ।
2 ਰੁਪਏ 67 ਪੈਸੇ ਦਾ ਇੱਕ ਕੈਪਸੂਲ ਪੈ ਗਿਆ ਜੀ।
2 ਰੁਪਏ 67 ਪੈਸਿਆਂ ਦਾ ਪੈ ਗਿਆ।
ਇੱਕ ਕੈਪਸੂਲ।
ਤੇ ਜਿਹੜਾ ਕੋਈ ਊਂ ਕੰਪਨੀ ਆ, ਉਹ ਵੱਢੀ ਜਾਂਦੇ ਆ, ਕੋਈ 999 ਰੁਪਏ ਦਾ ਪਾਤਾ ਕਿਸੇ ਨੇ ਕੁਛ, ਹਨਾ?
ਉਹ ਕਿਸੇ ਨੇ ਕੁਛ ਪਾਤਾ ਜੀ।
ਉਹ ਬਈ ਐਡ ਕਰਦੇ ਹੈਗੇ, ਸਪਾਂਸਰ ਲਾਉਂਦੇ ਨੇ ਫੇਸਬੁੱਕਾਂ ਤੇ, ਇੰਸਟਾਗ੍ਰਾਮ ਤੇ, ਉਹਨਾਂ ਦਾ ਲੱਖਾਂ ਰੁਪਈਆ ਸਪਾਂਸਰ ਤੇ ਲੱਗ ਜਾਂਦਾ। ਪਰ ਇਹਨਾਂ ਦਾ ਆਪਾਂ 1 ਰੁਪਈਆ ਵੀ ਸਪਾਂਸਰ ਤੇ ਨਹੀਂ ਲਾਉਣਾ, 1 ਰੁਪਈਆ ਵੀ। ਬਈ ਤੁਹਾਡੇ ਤੋਂ ਪਹਿਲਾਂ ਵੀਡੀਓ ਬਣਾਈ ਸੀ, ਕੋਈ ਪੈਸਾ ਤਾਂ ਨਹੀਂ ਲਿਆ ਸੀ, ਹਨਾ ਆਪਾਂ?
ਨਹੀਂ ਜੀ, ਨਹੀਂ ਨਹੀਂ ਜੀ।
ਤੇ ਆਪਾਂ ਫਾਇਦੇ ਵਾਸਤੇ ਵੀਡੀਓ ਬਣਾਉਣੀ ਆ, ਤੇ ਹੁਣ ਤੁਹਾਡਾ ਫਾਇਦਾ ਤੁਸੀਂ ਕਿਵੇਂ ਕਰਨਾ ਕਿ ਸ਼ੇਅਰ ਕਰਕੇ ਤੇ ਲੱਖਾਂ ਮਰੀਜ਼ਾਂ ਦਾ ਫਾਇਦਾ ਕਰ ਸਕਦੇ ਹੋ ਸ਼ੇਅਰ ਕਰਕੇ। ਬਾਈ ਜੀ, ਇਹ ਹਰ ਇੱਕ ਸ਼ਹਿਰ ਦੇ ਵਿੱਚ ਲਗਭਗ ਖੁੱਲ ਚੁੱਕਿਆ ਹੈਗਾ।
ਹਾਂ, ਹਾਂਜੀ।
ਠੀਕ ਹੈ ਜੀ।
ਹਾਂ,
ਭਾਰਤੀ ਜਨ ਔਸ਼ਧੀ ਕੇਂਦਰ, ਹਨਾ?
ਇਹ ਕਲਬੁੱਟਾ ਮਸੂਲ ਤੇ ਜੈਂਟਾਮਾਈਸਨ ਹੈ ਜੀ।
ਤੇ ਜੈਂਟਾਮਾਈਸਿਨ ਤੇ
ਕਲਬੁੱਟਾ ਮਸੂਲ ਇਹ ਖਾਰਸ਼ ਲਈ ਹੈ।
ਖਾਰਸ਼ ਲਈ ਹੈ ਇਹ। ਠੀਕ
ਬਾਜ਼ਾਰ 'ਚ ਇਹ ਘੱਟੋ ਘੱਟ 45 ਰੁਪਏ ਦੀ ਹੈ ਜੀ, ਆਪਣੇ ਕੋਲ 13 ਰੁਪਏ ਦੀ ਹੈ।
ਠੀਕ ਹੈ, ਆਪਣੇ ਕੋਲੇ ਬਸ ਜੀ।
ਹਾਂਜੀ,
ਤੇ ਆਹ ਦੇਖ ਲਓ ਬਾਈ, ਤੇ ਆਹ ਜਿਵੇਂ ਹੁਣ ਆਹ ਦੱਸਿਆਗਾ, ਕਿੰਨੇ ਪੈਸੇ ਦੱਸੀ ਸੀ? 160 ਰੁਪਏ ਦੀ 60 ਕੈਪਸੂਲ, ਹਨਾ?
60 ਕੈਪਸੂਲ ਹੈ, 2 ਰੁਪਏ 67 ਰੁਪਏ ਦਾ ਪੈਕ ਪਿਆ।
ਤੇ ਉਹ 2 ਰੁਪਏ 67 ਪੈਸੇ ਰਹਿ ਗਿਆ। ਪਰ ਇਹ ਨਾ ਸੋਚਿਓ ਕਿ ਘੱਟ ਪੈਸੇ ਆ ਤਾਂ ਇਹਨੇ ਅਸਰ ਨਹੀਂ ਕਰਨਾ। ਤੇ ਰੈਗੂਲਰ ਹੀ ਆ ਦੇਖੋ ਪੱਤਾ ਦਿਖਾ ਕੇ। ਤੇ ਅੰਕਲ ਜੀ ਆਏ ਨੇ। ਤੇ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇਹ ਪਹਿਲਾਂ ਵੀ ਇੱਥੋਂ ਹੀ ਲੈ ਕੇ ਗਏ ਸੀ?
ਹਾਂ ਹਾਂ, ਪੂਰਾ ਫਾਇਦਾ ਹੈਗਾ,
ਤੇ ਫਾਇਦਾ ਹੋ ਰਿਹਾ ਹੈਗਾ? ਹਾਂ, ਨਾਲੇ ਪੈਸਿਆਂ ਦਾ ਵੀ ਤੇ ਨਾਲੇ
ਪੈਸਿਆਂ ਦਾ ਬੜਾ ਫਾਇਦਾ ਹੈਗਾ। ਇਹ 200 ਰੁਪਈਏ ਦਾ ਪੱਤਾ ਹੈ ਬਾਹਰ, ਇੱਥੇ 8 ਰੁਪਈਆਂ ਦਾ ਹੈ।
ਅੱਛਾ, ਸਿਰਫ ਹੀ?
ਹਾਂ
ਓਏ ਹੋਏ, ਮੈਂ ਤਾਂ 200 ਵਾਲੇ ਨੂੰ ਐ ਕਿਹਾ ਸੀ ਕਿ ਜਿਹੜਾ 200 ਦਾ ਪੱਤਾ ਇੱਥੇ 20-30 ਰੁਪਈਆਂ ਦਾ ਮਿਲੂ, ਤੁਸੀਂ 8 ਰੁਪਈਆਂ ਦਾ ਇਹ। ਤੇ ਹੈ ਕਾਹਦੇ ਵਾਸਤੇ ਲੈ ਰਹੇ ਹੋ ਅੰਕਲ?
ਹਾਂ, ਸ਼ੂਗਰ ਵਾਸਤੇ।
ਅੱਛਾ, ਮੈਂ ਤੁਹਾਨੂੰ ਵੀਡੀਓ ਪਾ ਲੋਕਾਂ ਤੇ ਭੇਜਦਾ, ਕੋਈ ਦਿੱਕਤ ਤਾਂ ਨਹੀਂ?
ਭੇਜ ਦੇ, ਚੱਕ ਦੇ ਫੱਟੇ।
ਲਓ ਜੀ ਲਓ। ਤੇ ਸ਼ੂਗਰ ਦਾ ਪੱਤਾ ਗਾ, ਅੰਕਲ ਲੈਣ ਆਏ ਨੇ ਰੈਗੂਲਰੀ, ਪੱਤਾ ਦਿਖਾ ਕੇ ਲੈ ਜਾਂਦੇ ਨੇ, ਕਿਉਂਕਿ ਨਾਮ ਕਈ ਵਾਰੀ ਅੰਕਲ ਦੇ ਯਾਦ ਨਹੀਂ ਰਹਿੰਦਾ ਉਮਰ ਜ਼ਿਆਦਾ ਹੋਣ ਕਰਕੇ। ਤੇ ਇਹ ਸਿਰਫ ਹੀ ਕਿੰਨੇ ਦਾ ਕਿਹਾ ਤੁਸੀਂ?
8 ਰੁਪਏ ਦਾ,
8 ਰੁਪਈਆਂ ਦਾ ਹੈ।
ਬਸ ਲੈ ਬਈ, 8 ਰੁਪਏ MRP ਪੱਕੀ ਲਿਖੀ ਹੋਈ ਆ, ਕੋਈ ਲੁੱਟ ਖਸੁੱਟ ਨਹੀਂ।
8 ਰੁਪਏ।
ਤੇ ਜਿੰਨੀ MRP ਆ ਦੇਖ ਲਓ, ਆਹ ਸ਼ੂਗਰ ਦਾ ਪੱਤਾ MRP check ਕਰ ਲਓ, ਫੋਕਸ ਕਰਕੇ ਦਿਖਾ ਦੇਣਾ, RS 8 ਰੁਪਏ। ਤੇ ਬਾਹਰ ਅੰਕਲ ਦੱਸਿਆ, ਕਹਿੰਦੇ ਰੈਗੂਲਰ ਹੈ। ਸ਼ੂਗਰ ਦੀ ਤਾਂ ਗੋਲੀ ਰੈਗੂਲਰ ਹੁੰਦੀ ਆ ਨਾ ਅੰਕਲ?
ਖੁੱਲੇ 5 ਰੁਪਏ। ਹਾਂ ਹਾਂ, ਉਹ ਰੋਜ਼ ਖਾਣੀ।
ਇਹ ਰੋਜ਼ ਖਾਣੀ ਪੈਂਦੀ ਆ। ਤੇ ਇਹ ਦੇਖ ਲਓ, 200 ਦਾ ਪੱਤਾ ਬਾਈ ਬਾਹਰ ਸੇਮ ਸਾਲਟ ਹੈਗਾ।
5 ਰੁਪਏ ਖੁੱਲੇ ਦਾ, ਖੁੱਲੇ ਦਾ 5 ਹੀ ਹੈ ਫਿਰ।
ਤੇ ਆਹ ਬਾਈ ਸਾਰੀਆਂ ਦਵਾਈਆਂ ਨੇ, ਤੇ ਬਾਈ ਦਾ ਨੰਬਰ ਮੈਂ ਪਾ ਦੂੰ। ਬਾਈ ਇੱਕ ਵਾਰੀ ਐਡਰੈਸ ਦੱਸ ਦਈਏ ਮਾੜਾ ਜਿਹਾ, ਤੁਸੀਂ ਫਿਰ ਬਿਜੀ ਹੋ।
ਹਾਂਜੀ ਹਾਂਜੀ ਹਾਂਜੀ।
ਐਡਰੈਸ ਦੱਸੋ ਤੁਸੀਂ ਆਪਦੇ ਮੂੰਹ ਨਾਲ ਮਾੜਾ ਜਿਹਾ।
ਆਪਣਾ ਹੀ ਬੈਂਕ ਬਾਜ਼ਾਰ, RAMPURA ਫੂਲ।
ਠੀਕ ਹੈ ਜੀ, ਬੈਂਕ ਬਾਜ਼ਾਰ ਦੇ ਵਿੱਚ।
ਹਾਂ, ਬੈਂਕ ਬਾਜ਼ਾਰ, RAMPURA ਫੂਲ।
ਠੀਕ ਹੈ ਜੀ। ਤੇ ਨਾਲ ਆਪਣੇ ਅੰਕਲ ਕਿਹਦੀ ਦੁਕਾਨ ਹੈਗੀ ਆਹ? ਮੰਗਲਾ, ਮੰਗਲਾ ਆਪਟੀਕਲ, ਐਨਕਾਂ ਦਾ ਕੰਮ ਆ ਤੇ ਹੋਮੋਪੈਥਿਕ ਦਾ।
ਮੰਗਲਾ ਜੀ, ਮੰਗਲਾ ਆਪਟੀਕਲ ਜੀ। ਮੇਲਾ ਰਾਮ ਦੀ ਧਰਮਸ਼ਾਲਾ ਦੇ ਸਾਹਮਣੇ ਹੈ ਜੀ, ਮੇਲਾ ਰਾਮ ਦੀ ਧਰਮਸ਼ਾਲਾ ਦੇ ਸਾਹਮਣੇ।
ਹੈ ਜੀ, ਮੇਲਾ ਰਾਮ ਦੀ ਧਰਮਸ਼ਾਲਾ ਦੇ ਸਾਹਮਣੇ ਆ। ਬਾਕੀ ਬਾਈ ਦਾ ਨੰਬਰ ਮੈਂ ਪਾ ਦੂੰ ਵੀਡੀਓ ਤੇ, ਤੇ ਤੁਸੀਂ ਕਾਲ ਕਰਕੇ ਜਦੋਂ ਮਰਜ਼ੀ ਇੱਥੇ ਪਹੁੰਚ ਕਰ ਲਿਓ।
ਇੱਕ ਇਹਦੇ ਨਾਲ ਹੋਰ ਪੱਤਾ ਆਉਂਦਾ ਗਾ ਵੱਡਾ ਗੋਲੀਆਂ ਦਾ, ਉਹ 'ਚ 15 ਗੋਲੀਆਂ ਹੁੰਦੀਆਂ।
ਹਾਂਜੀ ਅੰਕਲ ਜੀ। ਠੀਕ ਹੈ ਜੀ।
ਉਹ ਬਾਹਰ 400 ਰੁਪਏ ਦਾ, ਇਹਨਾਂ ਕੋਲੇ 50 ਰੁਪਈਆਂ ਦਾ।
ਅੱਛਾ ਅੱਛਾ, ਬਾਹਰ 400 ਰੁਪਏ ਦਾ, ਇਹਨਾਂ ਕੋਲੇ 50 ਰੁਪਏ ਦਾ।
ਇਹਨਾਂ ਕੋਲੇ 50 ਦਾ।
ਵਾਹ ਜੀ ਵਾਹ, ਦੇਖ ਲਓ ਜੇਬ ਤੇ ਕਿੰਨਾ ਜ਼ਿਆਦਾ ਅਸਰ ਪੈਂਦਾ ਹਨਾ।
ਹਾਂ,
ਅੱਧੀ ਬਿਮਾਰੀ ਤਾਂ ਹੀ ਕੱਟੀ ਜਾਣੀ ਹੈ ਕਿ ਤੁਹਾਡੇ ਘੱਟ ਪੈਸੇ ਲੱਗਣੇ ਆ, ਖਰਚਾ ਘੱਟ ਹੋਣਾ।
ਬਾਈ ਭਲੇ ਦਾ ਕੰਮ ਕਰ ਰਹੇ ਆ, ਚਾਹੇ ਇਹ ਦੁਕਾਨਦਾਰੀ ਆ, ਪਰ ਫੇਰ ਵੀ ਹਿੰਮਤ ਚਾਹੀਦੀ ਆ। ਆਹ ਦੇਖੋ, 8-8 ਰੁਪਈਆਂ ਦੇ ਐ ਪੱਤੇ ਵੇਚਣ ਨੂੰ ਹਿੰਮਤ ਚਾਹੀਦੀ ਆ, 200 ਵਾਲਾ ਪੱਤਾ ਹਨਾ, ਤੇ ਸਰਕਾਰ ਵੱਲੋਂ ਆ। ਤੇ ਬਾਈ ਲਗਭਗ ਆਪਣੇ ਕੋਲ ਸਾਰੀਆਂ ਹੀ ਮੈਡੀਸਨ ਆਉਂਦੇ ਆ ਜਾਂਦੇ ਨੇ?
ਨਹੀਂ, ਲਗਭਗ ਆਉਂਦੀਆਂ ਜੀ, ਕਈ ਬ੍ਰਾਂਡ ਚ ਆਉਂਦੀਆਂ। ਉਹ ਆਪਣੇ ਕੋਲੇ ਨਹੀਂ ਵੀ ਆਉਂਦੀਆਂ।
ਠੀਕ ਆ, ਕਈ ਬਾਹਲੇ ਜਿਹੜੇ ਕੋਈ
ਜਿਹੜੀ ਮੇਨ ਦਵਾਈਆਂ ਸ਼ੂਗਰ ਦੀਆਂ, ਬੀਪੀ ਦੀਆਂ, ਥਾਇਰਾਇਡ ਦੀਆਂ, ਇਹ ਲਗਭਗ ਸਾਰੀਆਂ।
ਠੀਕ ਹੈ ਇਹ ਸਾਰੀਆਂ ਹੀ ਆਉਂਦੀਆਂ ਨੇ, ਆਮ ਦਵਾਈਆਂ ਹੀ ਮਿਲਦੀਆਂ ਨੇ ਬਾਈ। ਆਹ ਸਾਰੀ ਭਰਿਆ ਹੋਇਆ, ਜਨਰਲ ਸਾਰੀਆਂ ਆਉਂਦੀਆਂ ਨੇ। ਲੈ ਬਾਈ, ਵਿਜ਼ਿਟ ਮਾਰ ਲਿਓ ਇੱਕ ਵਾਰੀ ਬਾਈ ਤੋਂ ਹਨਾ। ਤੇ ਆਮ ਬਾਈ ਸ਼ਹਿਰਾਂ ਦੇ ਵਿੱਚ ਇਹ ਖੁੱਲ ਚੁੱਕੇ ਨੇ?
ਹਾਂ, ਹਾਂ, ਹਾਂ।
ਸਾਰੇ ਸ਼ਹਿਰਾਂ 'ਚ ਖੁੱਲੇ ਹੋਏ ਨੇ।
ਸਾਰੇ, ਜਿੱਥੋਂ ਮਰਜ਼ੀ ਲੈ ਲਓ ਜੀ।
ਜਿੱਥੋਂ ਮਰਜ਼ੀ ਲੈ ਲਓ, ਕੋਈ ਇਹ ਨਹੀਂ ਕਹਿੰਦੇ ਕਿ ਇਹਨਾਂ ਨੇ ਵੀਡੀਓ ਪਾਈ, ਤੁਹਾਨੂੰ ਸਿਰਫ ਇੱਕ ਦਿਖਾਉਣ ਵਾਸਤੇ ਵੀਡੀਓ ਪਾ ਰਹੇ ਆ। ਰਾਮਪੁਰੇ ਦੇ ਬਾਈ ਨੇੜੇ ਤੇੜੇ 20-30 ਕਿਲੋਮੀਟਰ ਦੇ ਏਰੀਏ ਚੋਂ ਤਾਂ ਤੁਸੀਂ ਆਪਦੇ ਹਜ਼ਾਰਾਂ ਰੁਪਈਆਂ ਦਾ ਕਿਉਂ ਅੰਕਲ ਫਾਇਦਾ ਕਰ ਸਕਦੇ ਹੋਗੇ।
ਇੱਕ ਨਹੀਂ ਦੁਕਾਨ, ਇੱਥੇ ਦੋ ਤਿੰਨ ਦੁਕਾਨਾਂ ਹੋਰ।
ਅੱਛਾ, ਦੋ ਤਿੰਨ ਆਪਣੇ ਖੁੱਲ ਗਈਆਂ ਰਾਮਪੁਰੇ 'ਚ। ਲੈ ਬਈ, ਜਿੱਥੇ ਮਰਜ਼ੀ ਆ ਬੈਂਕ ਬਾਜ਼ਾਰ 'ਚ ਆ, ਬਹੁਤ ਵੱਡੀ ਦੁਕਾਨ ਆ, ਇਹਨਾਂ ਕੋਲੇ ਸਾਰੇ ਮੈਡੀਸਨ ਪਏ ਆ, ਲਗਭਗ 99% ਆਈਟਮਾਂ ਮਿਲ ਜਾਣਗੀਆਂ। ਤੇ ਹੁਣ ਤੁਹਾਡਾ ਕੰਮ ਆ ਸ਼ੇਅਰ ਕਰਨ ਦਾ, ਇੱਕ ਸ਼ੇਅਰ ਨਾਲ ਬਈ ਹਜ਼ਾਰਾਂ ਰੁਪਈਆ ਕਹੋ ਅੰਕਲ ਬਚ ਸਕਦੇ ਨਾ?
ਬਿਲਕੁਲ ਸਹੀ।
ਆ ਹੁਣ ਤੁਸੀਂ ਗੋਲੀ ਖਾਂਦੇ ਹੋ ਰੋਜ਼ ਦੀ, ਕਿੱਥੇ ਤਾਂ ਮੈਨੂੰ ਲੱਗਦਾ 10 ਗੋਲੀਆਂ 8 ਪੈਸਿਆਂ ਦੀ ਰਹਿ ਗਈ ਇਹ, 80 ਪੈਸਿਆਂ ਦੀ ਰਹਿ ਗਈ।
80 ਪੈਸੇ ਦੀ।
ਕਿੱਥੇ ਇਹ 20 ਰੁਪਈਆਂ ਦੀ ਗੋਲੀ ਸੀਗੀ, ਕਿੱਥੇ 80 ਪੈਸੇ, ਕਿੱਥੇ 20 ਰੁਪਈਆ ਨਾ। ਤੇ ਲੈ ਵੀ ਬੜਾ ਬੜਾ ਸ਼ੇਅਰ ਕਰ ਦਿਓ ਤੇ ਬਾਈਆਂ ਦਾ ਨੰਬਰ ਆਪਾਂ ਦੇ ਦਿਆਂਗੇ ਵੀਡੀਓ ਦੇ ਵਿੱਚ, ਤੇ ਲੋੜਵੰਦਾਂ ਤੱਕ ਪਹੁੰਚਾ ਦਿਓ ਵੀਡੀਓ ਨੂੰ।